ਲਿਖਦੇ ਨੇ, ਇਹ ਰਸ ਆਵਾ ਉਹ ਰਸ ਨਹੀਂ ਭਾਵਾ। ਸੰਸਾਰ ਦੇ ਰਸ ਨਹੀਂ ਭਾਉਂਦੇ ਜਦੋਂ ਨਾਮ ਦਾ ਰਸ ਆ ਜਾਂਦਾ। ਸੰਸਾਰ ਦੇ ਸਾਰੇ ਰਸ ਫਿੱਕੇ ਲੱਗਦੇ ਨੇ ਜਿਹਨੂੰ ਨਾਮ ਦਾ ਰਸ ਆ ਗਿਆ।
ਮੋਬਾਈਲ ਬੰਦ ਕਰ ਦੇ।
ਜਿਨ੍ਹਾਂ ਨੂੰ ਨਾਮ ਦਾ ਰਸ ਆ ਗਿਆ
ਸਾਰੇ ਰਸ।
ਉਹਨਾਂ ਨੇ ਦੁਨੀਆ ਦੇ ਸਾਰੇ ਰਸ ਛੱਡ ਦਿੱਤੇ। ਕੋਈ ਉਹਨਾਂ ਨੇ ਬਹੁਤੀਆਂ ਵੱਡੀਆਂ ਕੋਠੀਆਂ ਨਹੀਂ ਬਣਾਈਆਂ, ਬਹੁਤੀ ਜ਼ਮੀਨ ਜਾਇਦਾਦ ਨਹੀਂ ਬਣਾਈ, ਉਹਨਾਂ ਵਾਸਤੇ ਨਾਮ ਹੀ ਸਾਰਾ ਕੁਛ ਹੈ।
ਨਾਮ ਦੀ ਬੜੀ ਮਹੱਤਤਾ।
ਹਾਂਜੀ,
ਨਾਮ ਦੇ ਨਾਲ ਹੀ ਪਰਹੇਜ਼ੀ ਕਰੋ, ਸਾਰੇ ਪਾਪ ਕੱਟੇ ਜਾਂਦੇ।
ਤੁਸੀਂ ਹੁਣ ਪੰਜਾਬੀ ਸਿੱਖੋਗੇ, ਜਦੋਂ gurbani ਪੜ੍ਹੋਗੇ ਉਹਦੇ ਵਿੱਚੋਂ ਤੁਹਾਨੂੰ ਜੀਵਨ ਜਾਚ ਮਿਲੇਗੀ, ਕਿਸ ਤਰ੍ਹਾਂ ਜਿਉਣਾ ਹੈ, ਸੰਸਾਰ ਵਿੱਚ ਕਿਵੇਂ ਵਿਚਰਨਾ, ਕਿਸੇ ਨੇ ਤੁਹਾਡਾ ਬੁਰਾ ਕੀਤਾ ਹੈ ਉਹਦੇ ਨਾਲ ਆਪਾਂ ਕੀ ਕਰਨਾ ਹੈ। ਉਹਦੇ ਵਾਸਤੇ ਉਪਦੇਸ਼ ਆਇਆ, ਫਰੀਦਾ ਬੁਰੇ ਦਾ ਭਲਾ ਕਰ, ਗੁੱਸਾ ਮਨ ਨਾ ਹੰਢਾਏ। ਤੇ ਉਹਦੇ ਨਾਲ ਉਹਦਾ ਫਾਇਦਾ ਵੀ ਲਿਖਿਆ ਗਿਆ ਅਗਲੀ ਪੰਕਤੀ ਵਿੱਚ। ਆਂਦੇ ਨੇ ਦੇਹੀ ਰੋਗ ਨਾ ਲੱਗੀ ਪੱਲੇ ਸਭ ਕਿਛ ਪਾਏ। ਤੇਰੇ ਸਰੀਰ ਨੂੰ ਕੋਈ ਰੋਗ ਨਹੀਂ ਲੱਗਣਾ ਤੇ ਤੈਨੂੰ ਸਾਰਾ ਕੁਝ ਮਿਲ ਜਾਣਾ। ਆਮ ਕਰਕੇ ਅਸੀਂ ਦੁਖੀ ਇਸੇ ਕਰਕੇ ਹੁੰਦੇ ਹਾਂ ਕਿ ਫਲਾਣੇ ਨੇ ਮੇਰਾ ਬੁਰਾ ਕੀਤਾ, ਮੇਰਾ ਨੁਕਸਾਨ ਕਰ ਦਿੱਤਾ, ਉਹ ਕਰਤਾ, ਆਹ ਕਰਤਾ। ਤੇ ਗੁਰੂ ਅਰਜਨ ਦੇਵ ਜੀ ਲਿਖਦੇ ਨੇ, ਪਰ ਕਾ ਬੁਰਾ ਨਾ ਰਾਖਹੁ ਚੀਤ, ਕਿਸੇ ਵਾਸਤੇ ਆਪਣੇ ਦਿਲ ਦੇ ਵਿੱਚ ਬੁਰਾਈ ਨਾ ਰੱਖ। ਉਹਦੇ ਨਾਲ ਹੋਏਗਾ ਕੀ, ਆਂਦੇ ਨੇ ਤੁਮ ਕੋ ਦੁੱਖ ਨਹੀਂ ਭਾਈ ਮੀਤ, ਤੈਨੂੰ ਕੋਈ ਦੁੱਖ ਨਹੀਂ ਲੱਗੇਗਾ, ਤੂੰ ਸੁਖੀ ਹੋ ਜਾਏਗਾ। ਤੁਸੀਂ ਸੁਖਮਨੀ ਸਾਹਿਬ ਦੇ ਵਿੱਚ ਤੁਸੀਂ ਪੜ੍ਹਿਆ ਹੋਣਾ ਹੈ, ਮਨ ਆਪਣੇ ਤੇ ਬੁਰਾ ਮਿਟਾਨਾ, ਪੇਖਿਆ ਸਗਲ ਸ੍ਰਿਸ਼ਟ ਸਾਜਨਾ। ਆਪਣੇ ਅੰਦਰੋਂ ਬੁਰਾਈ ਨੂੰ ਖਤਮ ਕਰ ਦੇ। ਕਿਸੇ ਨੇ ਤੇਰਾ ਬੁਰਾ ਕੀਤਾ ਹੈ, ਨੁਕਸਾਨ ਕੀਤਾ, ਇਹ ਸਮਝ ਲੈ ਕਿ ਪਿਛਲੇ ਜਨਮ ਸ਼ਾਇਦ ਮੈਂ ਇਹਦਾ ਬੁਰਾ ਕੀਤਾ ਹੋਏਗਾ, ਉਹਨੇ ਆਪਣਾ ਬਦਲਾ ਲੈ ਲਿਆ। ਭਗਵਾਨ ਮਹਾਤਮਾ ਬੁੱਧ ਬੈਠੇ ਹੋਏ ਸਨ, ਕਿਸੇ ਨੇ ਆ ਕੇ ਉਹਨਾਂ ਦੇ ਮੂੰਹ ਦੇ ਉੱਤੇ ਥੁੱਕ ਦਿੱਤਾ। ਚੇਲੇ ਕੋਲ ਬੈਠੇ ਸਨ, ਉਹ ਨਾ ਉੱਠਣ ਲੱਗੇ, ਮਾਰਨ ਲੱਗੇ ਉਹਨੂੰ। ਭਗਵਾਨ ਨੇ ਡੱਕ ਦਿੱਤਾ ਉਹਨਾਂ ਨੂੰ। ਉਹ ਬੰਦਾ ਬੜਾ ਹੈਰਾਨ ਹੋਇਆ, ਆਖਣ ਲੱਗਾ ਮੈਂ ਤੇ ਇਹਨਾਂ ਦੇ ਮੂੰਹ ਤੇ ਥੁੱਕਿਆ, ਮੈਂ ਤੇ ਤਿਆਰੀ ਕਰਕੇ ਆਇਆ ਸਾਂ ਪੂਰੀ, ਪਿੱਛੇ ਬੰਦੇ ਵੀ ਖਿਲਾਰ ਕੇ ਆਇਆ ਸੀ, ਉਹਨਾਂ ਨੂੰ ਸੋਟੇ ਵੀ ਫੜਾਏ ਸਨ ਕਿ ਜੇ ਅੱਗੋਂ ਕੁਛ ਕਰੇਗਾ ਤੇ ਤੁਸੀਂ ਆ ਜਾਇਓ। ਪਰ ਭਗਵਾਨ ਚੁੱਪ ਕਰਕੇ ਬੈਠੇ ਰਹੇ, ਉਹ ਚਲਾ ਗਿਆ। ਤੇ ਉਹਦੇ ਜਾਣ ਤੋਂ ਬਾਅਦ ਉਹਦੇ ਚੇਲ ਭਗਵਾਨ ਦੇ ਚੇਲੇ ਪੁੱਛਦੇ ਨੇ, ਮਹਾਰਾਜ ਉਹ ਬੰਦੇ ਨੇ ਆ ਕੇ ਤੁਹਾਡੇ ਮੂੰਹ ਤੇ ਥੁੱਕ ਦਿੱਤਾ ਤੇ ਤੁਸੀਂ ਸਾਨੂੰ ਵੀ ਡੱਕ ਦਿੱਤਾ, ਉਹਨੂੰ ਕੁਛ ਕਿਹਾ ਨਹੀਂ। ਭਗਵਾਨ ਆਖਣ ਲੱਗੇ ਕਿ ਬੜੇ ਚਿਰ ਦਾ ਇਹਨੂੰ ਮੈਂ ਉਡੀਕਦਾ ਸਾਂ, ਮੈਂ ਇਹਨੂੰ ਲੱਭਦਾ ਪਿਆ ਸਾਂ, ਉਡੀਕਦਾ ਪਿਆ ਸਾਂ, ਚੰਗਾ ਹੋਇਆ ਅੱਜ ਆਪਣੇ ਆਪ ਹੀ ਆ ਗਿਆ।
ਬੜੇ ਚਿਰ ਦਾ।
ਪਿਛਲੇ ਜਨਮ ਦੇ ਵਿੱਚ ਮੈਂ ਇਹਦਾ ਅਪਮਾਨ ਕੀਤਾ ਸੀ, ਹੁਣ ਇਹਨੇ ਮੇਰਾ ਅਪਮਾਨ ਕਰਕੇ ਆਪਣਾ ਬਦਲਾ ਲੈ ਲਿਆ। ਹੁਣ ਮੈਂ ਇਹਨੂੰ ਮਾਰ ਕੁਟਾਈ ਕਰਕੇ ਇਹਨੂੰ ਦੁਬਾਰਾ ਫੇਰ ਮਰਵਾ ਕੇ ਗਾਲਾਂ ਕੱਢ ਕੇ ਮੈਂ ਨਵਾਂ ਬੀਜ ਨਹੀਂ ਬੀਜਣਾ ਚਾਹੁੰਦਾ। ਜਿਹੜਾ ਪਿਛਲਾ ਬੀਜ ਬੀਜਿਆ ਸੀ ਉਹ ਚੈਪਟਰ ਉੱਥੇ ਕਲੋਜ਼ ਹੋ ਗਿਆ, ਉਹ ਚੈਪਟਰ ਉੱਥੇ ਬੰਦ ਕਰ ਦੇਣਾ ਚਾਹੀਦਾ। ਇਹ ਜਦੋਂ ਆਪਾਂ gurbani ਪੜ੍ਹਦੇ ਹਾਂ ਤਾਂ ਇਸ ਤਰ੍ਹਾਂ ਦੀਆਂ ਗੱਲਾਂ ਸਾਨੂੰ ਉਹਦੇ ਵਿੱਚੋਂ ਪੜ੍ਹਨ ਨੂੰ ਮਿਲਦੀਆਂ ਨੇ, ਜੀਵਨ ਜਾਚ ਮਿਲਦੀ ਹੈ।
ਸਵੇਰੇ ਅੰਮ੍ਰਿਤ ਵੇਲੇ ਉੱਠਣਾ ਕਿਉਂ ਜ਼ਰੂਰੀ ਹੈ? ਅੰਮ੍ਰਿਤ ਵੇਲੇ ਜਿਹੜਾ ਅੰਮ੍ਰਿਤ ਵੇਲਾ ਹੈ ਨਾ, ਅੰਮ੍ਰਿਤ ਵੇਲੇ ਸਾਡੇ ਸਰੀਰ ਦੇ ਵਿੱਚ ਦੋ ਤੱਤ ਨੇ, ਇੱਕ ਜਲ ਤੇ ਇੱਕ ਹਵਾ। ਉਹ ਤੱਤ ਜਿਹੜੇ ਨੇ ਅੰਮ੍ਰਿਤ ਵੇਲੇ ਜ਼ਿਆਦਾ ਕੰਮ ਕਰਦੇ ਨੇ, ਸਿਰਫ ਅੰਮ੍ਰਿਤ ਵੇਲੇ। ਇਸ ਕਰਕੇ ਅੰਮ੍ਰਿਤ ਵੇਲੇ ਜਦੋਂ ਆਪਾਂ ਨਾਮ ਜਪਦੇ ਹਾਂ ਤੇ ਉਹ ਸੁਰਤੀ ਜਿਹੜੀ ਸਾਡੀ ਉੱਪਰ ਨੂੰ ਚੜ੍ਹਦੀ ਹੈ। ਸਮਾਧੀ ਲੱਗਣ ਦੇ ਵਿੱਚ ਅੰਮ੍ਰਿਤ ਵੇਲਾ ਜਿਹੜਾ ਸਹਾਇਤਾ ਕਰਦਾ ਹੈ। ਅੰਮ੍ਰਿਤ ਵੇਲੇ ਸਾਡੇ ਮਸਤਿਸ਼ਕ ਦੇ ਜਿਹੜੇ ਵਿਚਾਰ ਨੇ, ਵਿਚਾਰ ਬਹੁਤ ਘੱਟ ਹੁੰਦੇ ਨੇ। ਜਿਸ ਤਰ੍ਹਾਂ ਆਪਾਂ ਕਿਤੇ ਸਫ਼ਰ ਤੇ ਜਾਣਾ ਹੈ, ਸੜਕਾਂ ਖਾਲੀ ਮਿਲਦੀਆਂ ਨੇ ਨਾ ਸਵੇਰੇ ਸਵੇਰੇ, ਜਾਮ ਨਹੀਂ ਮਿਲਦਾ, ਇੱਕਦਮ ਸੜਕਾਂ ਖਾਲੀ ਮਿਲਦੀਆਂ ਨੇ। ਕੋਈ ਹੈਵੀ ਫਾਈਲ ਡਾਊਨਲੋਡ ਕਰਨੀ ਹੈ ਸਵੇਰੇ ਸਵੇਰੇ ਚਾਰ ਵਜੇ ਕਰ ਲਓ, ਨੈਟ ਬਹੁਤ ਤੇਜ਼ ਚੱਲਦਾ ਉਸ ਵੇਲੇ। ਇਸੇ ਤਰ੍ਹਾਂ ਮਾਈਂਡ ਹੈ, ਸਵੇਰੇ ਸਵੇਰੇ ਕੋਈ ਵਿਚਾਰ ਨਹੀਂ ਹੁੰਦਾ। ਜਦੋਂ ਤੁਸੀਂ ਅੰਮ੍ਰਿਤ ਵੇਲੇ ਨਾਮ ਜਪਣਾ ਸ਼ੁਰੂ ਕਰੋਗੇ, ਬੜੀ ਛੇਤੀ ਪ੍ਰਭਾਵੀ, ਬਹੁਤ ਛੇਤੀ ਆਪਣਾ ਅਸਰ ਵਿਖਾਉਂਦਾ ਹੈ, ਬੜੀ ਛੇਤੀ ਕੰਮ ਕਰਦਾ ਹੈ ਅੰਮ੍ਰਿਤ ਵੇਲੇ। ਇਸ ਕਰਕੇ ਅੰਮ੍ਰਿਤ ਵੇਲੇ ਉੱਠਣ ਨੂੰ ਕਿਹਾ ਗਿਆ। ਅੰਮ੍ਰਿਤ ਵੇਲੇ ਉੱਠਿਆ ਕਰੋ, ਨਾਮ ਜਪਿਆ ਕਰੋ, ਸਾਰੇ gurbani ਪੜ੍ਹੋ, ਇਹਦੇ ਨਾਲ ਤੁਹਾਡਾ ਜੀਵਨ ਸਫਲ ਹੋਣਾ। ਇਹ ਮਾਨਸ ਜਨਮ ਜਿਹੜਾ ਹੈ ਇਹ ਨਾਮ ਜਪਣ ਵਾਸਤੇ ਮਿਲਿਆ ਹੈ। ਭਈ ਪ੍ਰਾਪਤ ਮਾਨੁਖ ਦੇਹੁਰੀਆ, ਗੋਬਿੰਦ ਮਿਲਣ ਕੀ ਇਹ ਤੇਰੀ ਬਰੀਆ। ਅਵਰ ਕਾਜ ਤੇਰੇ ਕਿਤੈ ਨਾ ਕਾਮ, ਮਿਲ ਸਾਧ ਸੰਗਤ ਭਜ ਕੇਵਲ ਨਾਮ। ਸਾਧ ਸੰਗਤ ਦੇ ਵਿੱਚ ਬੈਠ ਕੇ ਨਾਮ ਜਪ। ਸਰੰਜਾਮ ਲਾਗ ਭਵਜਲ ਤਰੰਗ ਹੈ, ਸੰਸਾਰ ਤੋਂ ਪਾਰ ਜਾਣ ਦਾ ਕੋਈ ਹੀਲਾ ਕਰ। ਜਨਮ ਬ੍ਰਿਥਾ ਜਾਤ ਰੰਗ ਮਾਇਆ ਕੇ, ਤੇਰਾ ਜਨਮ ਜਿਹੜਾ ਦੁਨੀਆਦਾਰੀ ਦੀ ਪ੍ਰੀਤ ਦੇ ਵਿੱਚ ਬੇਕਾਰ ਜਾ ਰਿਹਾ, ਗੁਰੂ ਅਰਜਨ ਦੇਵ ਜੀ ਕਹਿ ਰਹੇ ਨੇ। ਜਿਹਦੇ ਨਾਲ ਪਿਆਰ ਕਰਨਾ ਸੀ ਤੂੰ ਉਹਦੇ ਨਾਲ ਪਿਆਰ ਨਹੀਂ ਕਰ ਰਿਹਾ। ਜੋ ਘਰ ਛੱਡ ਗਵਾਵਣਾ ਸੋ ਲੱਗਾ ਮਨ, ਜਿੱਥੇ ਜਾਏ ਤੁਧ ਵਰਤਣਾ ਤਿਸ ਕੀ ਚਿੰਤਾ ਨਾ ਹੈ। ਜਿੱਥੇ ਅੱਗੇ ਜਾ ਕੇ ਮਰਨ ਤੋਂ ਬਾਅਦ ਤੂੰ ਜਾਣਾ, ਤੈਨੂੰ ਉਹਦੀ ਚਿੰਤਾ ਹੀ ਨਹੀਂ। ਜਿੱਥੇ ਜਾਏ ਤੁਧ ਵਰਤਣਾ ਤਿਸ ਕੀ ਚਿੰਤਾ ਨਾ ਹੈ, ਜੋ ਘਰ ਛੱਡ ਗਵਾਵਣਾ ਸੋ ਲੱਗਾ ਮਨ ਮਾਹੇ। ਜਿਸ ਘਰ ਨੂੰ ਛੱਡ ਕੇ ਚਲੇ ਜਾਣਾ ਅਸੀਂ ਉਹਦੇ ਨਾਲ ਪਿਆਰ ਪਾਇਆ ਹੋਇਆ। ਤੇ ਇਹ ਜਿਹੜਾ ਝੂਠਾ ਸੰਸਾਰ, ਇਹਦੇ ਨਾਲ ਪਿਆਰ ਨਹੀਂ ਕਰਨਾ। ਘਰ ਦੇ ਜਿਹੜੇ ਜੀਅ ਨੇ, ਧੀਆਂ ਪੁੱਤਰ ਨੇ, ਇਹ ਤੁਹਾਡੇ ਘਰਾਂ ਦੇ ਵਿੱਚ ਕਿਸੇ ਨਾ ਕਿਸੇ ਸੰਜੋਗ ਕਰਕੇ ਆਏ ਨੇ। ਅਸੀਂ ਇਹਨਾਂ ਨੂੰ ਅਸੀਂ ਆਪਣਾ ਸਮਝਦੇ ਹਾਂ, ਬੱਚੀ ਸਾਡੀ ਆਪਣੀ ਆ, ਆਪਣੀ ਆ, ਮੇਰਾ ਬੇਟਾ ਹੈ, ਇਹ ਸਾਡਾ ਨਹੀਂ ਹੈਗਾ। ਇਹ ਕਿਸੇ ਨਾ ਕਿਸੇ ਸੰਜੋਗ ਕਰਕੇ ਸਾਡੇ ਘਰ ਦੇ ਵਿੱਚ ਆਏ ਨੇ। ਸਾਡੇ ਨਾਲ ਉਹ ਮੇਹਰ ਸਿੰਘ ਹੁੰਦੇ ਨੇ ਢੋਲਕੀ ਵਾਲੇ ਜਿਹੜੇ ਨੇ, ਇੱਥੇ ਬਿਸ਼ਨਪੁਰੀ ਪਿੰਡ ਆ ਬਿਲਾਸਪੁਰ ਦੇ ਕੋਲ, ਉੱਥੇ ਸੰਤ ਜਰਨੈਲ ਸਿੰਘ ਜੀ ਨਾਮਧਾਰੀ ਪਰਿਵਾਰ ਹੈ। ਉਹਨਾਂ ਦੇ ਘਰ ਦੇ ਵਿੱਚ ਇੱਕ ਬੇਟਾ ਪੈਦਾ ਹੋਇਆ, ਬੱਚਾ ਉਹਨਾਂ ਦਾ ਥੋੜ੍ਹਾ ਜਿਹਾ ਵੱਡਾ ਹੋਇਆ ਤੇ ਉਹ ਇਸ ਤਰ੍ਹਾਂ ਦੀਆਂ ਗੱਲਾਂ ਕਰੇ ਕਿ ਮੈਂ ਤੁਹਾਡਾ ਪੁੱਤਰ ਨਹੀਂ ਹਾਂ, ਮੇਰਾ ਜਨਮ ਤੇ ਮੇਰਾ ਪਿੰਡ ਦੇ ਫਲਾਣੇ ਪਿੰਡ ਵਿੱਚ ਮੇਰੇ ਮਾਤਾ ਪਿਤਾ ਰਹਿੰਦੇ ਨੇ, ਆਹ ਫਲਾਣਾ ਫਲਾਣਾ ਉਹਨਾਂ ਦਾ ਨਾਮ ਹੈ, ਫਲਾਣੇ ਖੇਤ ਦੇ ਵਿੱਚ ਮੇਰਾ ਕਤਲ ਹੋਇਆ ਸੀ, ਇਸ ਤਰ੍ਹਾਂ ਦੀਆਂ ਗੱਲਾਂ ਕਰੇ। ਉਹ ਇੱਕ ਦਿਨ ਫਿਰ ਸੋਚਣ ਲੱਗੇ ਕਿ ਰੋਜ਼ ਇਸ ਤਰ੍ਹਾਂ ਦੀਆਂ ਗੱਲਾਂ ਕਰਦੇ, ਚੱਲ ਕੇ ਵੇਖ ਲਈਏ, ਇਹ ਸੱਚੀ ਘਟਨਾ ਇੱਕਦਮ। ਫਿਰ ਉਹ ਗਏ ਉਸ ਪਿੰਡ ਦੇ ਵਿੱਚ, ਜਿਹੜੇ ਉਹ ਬੱਚਾ ਨਾਮ ਦੱਸਦਾ ਸੀ ਉਹਨਾਂ ਦੇ ਘਰ ਗਏ, ਉਹੀ ਨਾਮ ਜਿਹੜੇ ਉਹ ਦੱਸਦਾ ਸੀ, ਜਾ ਕੇ ਪਤਾ ਕੀਤਾ, ਆਖਣ ਲੱਗੇ ਹਾਂ ਸਾਡੇ ਬੱਚੇ ਦਾ ਹੀ ਨਾਮ ਸੀ ਤੇ ਉਹਦਾ ਇਸ ਇਸ ਤਰ੍ਹਾਂ ਇਸ ਤਰ੍ਹਾਂ ਉਹਦਾ ਕਤਲ ਹੋਇਆ ਸੀ।
ਹੁਣ ਉਹ ਜਿਨ੍ਹਾਂ ਦੇ ਘਰ ਦੇ ਵਿੱਚ ਹੁਣ ਜਨਮ ਲੈ ਕੇ ਆਇਆ ਉਹਨਾਂ ਦਾ ਪੁੱਤਰ ਆ ਕਿ ਉਹ ਪਿਛਲੇ ਜਨਮ ਦੇ ਵਿੱਚ ਜਿਨ੍ਹਾਂ ਦਾ ਪੁੱਤਰ ਸੀ ਉਹਨਾਂ ਦਾ ਪੁੱਤਰ ਆ? ਉਹ ਕਿਹਨਾਂ ਦਾ ਪੁੱਤਰ ਆ? ਉਹ ਤੇ ਕੋਈ ਕਰਮ ਬਣਿਆ, ਕੋਈ ਸੰਜੋਗ ਤਾਂ ਤੁਹਾਡੇ ਘਰ ਦੇ ਵਿੱਚ ਆਪਣੇ ਕਰਮ ਭੋਗਣ ਵਾਸਤੇ ਆਇਆ। ਅਸੀਂ ਉਹਦੇ ਨਾਲ ਮੋਹ ਕਰ ਲੈਂਦੇ ਹਾਂ। ਅਸੀਂ ਇਹਨਾਂ ਦੇ ਨਾਲ ਮੋਹ ਨਹੀਂ ਕਰਨਾ, ਪਿਆਰ ਨਹੀਂ ਕਰਨਾ। ਸਾਡੇ ਘਰ ਦੇ ਵਿੱਚ ਜਿਹੜੇ ਬੱਚੇ ਆਏ ਨੇ, ਹਾਂ ਅਸੀਂ ਆਪਣੇ ਕਰਮ ਨਿਭਾਉਂਦੇ ਹੋਏ ਜਿਹੜੇ ਸਾਡੇ ਕਰਤੱਵ ਨੇ, ਜਿਹੜੇ ਇਹਨਾਂ ਦੇ ਪ੍ਰਤੀ ਸਾਡੇ ਫਰਜ਼ ਨੇ, ਉਹ ਨਿਭਾਉਂਦੇ ਹੋਏ ਇਹਨਾਂ ਨੂੰ ਪੜ੍ਹਾਉਣਾ, ਲਿਖਾਉਣਾ, ਚੰਗੀ ਸਿੱਖਿਆ ਦੇਣੀ, ਚੰਗੇ ਸੰਸਕਾਰ ਦੇਣੇ ਨੇ, ਇਹ ਸਾਡਾ ਫਰਜ਼ ਬਣਦਾ। ਚੰਗੇ ਇਨਸਾਨ ਬਣਨ, ਸਮਾਜ ਵਿੱਚ ਇੱਕ ਚੰਗਾ ਚੰਗੇ ਇਨਸਾਨ ਬਣਨ, ਇਹਨਾਂ ਵਿੱਚ ਚੰਗੀਆਂ ਆਦਤਾਂ ਹੋਣ, ਇਹਨਾਂ ਨੂੰ ਵੇਖ ਕੇ ਦੂਸਰੇ ਵੀ ਪ੍ਰਭਾਵਿਤ ਹੋਣ। ਅਸੀਂ ਇਹਨਾਂ ਨੂੰ ਇਸ ਤਰ੍ਹਾਂ ਦਾ ਬਣਾਈਏ। ਮਾਤਾ ਪਿਤਾ ਦਾ ਸਭ ਤੋਂ ਵੱਡਾ, ਸਤਿਗੁਰੂ ਪ੍ਰਤਾਪ ਸਿੰਘ ਜੀ ਆਂਦੇ ਨੇ, sikhi ਦਾ ਕੰਮ ਜਿਹੜਾ ਮਾਈਆਂ ਦੇ ਹੱਥ ਵਿੱਚ ਹੈ। ਮਾਤਾ ਦਾ ਫਰਜ਼ ਹੈ ਬੱਚੇ ਨੂੰ ਸਵੇਰੇ ਉਠਾਉਣਾ। ਮੇਰਾ ਜਨਮ ਵੀ ਉੱਤਰਾਖੰਡ ਦਾ ਹੈ, ਮੈਂ ਪੰਜਾਬੀ ਨਹੀਂ ਪੜ੍ਹਿਆ ਜੀ। ਮੈਂ ਸਿਰਫ ਇੱਕ ਦਿਨ ਪਿੰਡ ਦੇ ਜਿਹੜਾ ਗ੍ਰੰਥੀ ਸੀ ਉਹਦੇ ਕੋਲ ਗਿਆ, ਇੱਕ ਦਿਨ ਉਹਨੇ ਦੱਸ ਦਿੱਤਾ, ਇੱਕ ਕਹਿਤਾ ਉਹਨੇ ਮੈਨੂੰ ਦੇ ਦਿੱਤਾ ਕਿ ਆਹ ਮਾਤਰਾਵਾਂ ਨੇ, ਆਹ ਅੱਖਰ ਨੇ। ਮੈਂ ਸਿਰਫ ਇੱਕ ਦਿਨ ਗਿਆ, ਮੈਂ ਦੂਸਰੇ ਦਿਨ ਨਹੀਂ ਗਿਆ। ਮੈਂ ਸਤਯੁਗ ਅਖਬਾਰ ਪੜ੍ਹ ਪੜ੍ਹ ਕੇ ਪੰਜਾਬੀ ਸਿੱਖੀ ਹੋਈ। ਕੋਈ ਵੀ ਭਾਸ਼ਾ ਸਿੱਖਣੀ ਹੈ ਤੁਸੀਂ, ਇੰਗਲਿਸ਼ ਸਿੱਖਣੀ ਉਹ ਕਹਿੰਦੇ ਨਾ ਅਖਬਾਰ ਪੜ੍ਹਿਆ ਕਰੋ, ਨਿਊਜ਼ਪੇਪਰ ਪੜ੍ਹੋ ਜ਼ਿਆਦਾ ਤੋਂ ਜ਼ਿਆਦਾ, ਉਹਦੇ ਨਾਲ ਇੰਗਲਿਸ਼ ਜ਼ਿਆਦਾ ਆਉਂਦੀ। ਮੈਂ ਉਹ ਸਤਯੁਗ ਪੜ੍ਹਨਾ ਸ਼ੁਰੂ ਕਰ ਦਿੱਤਾ, ਇਸ ਤਰ੍ਹਾਂ ਮੈਨੂੰ ਪੰਜਾਬੀ ਆ ਗਈ। ਦਸ ਸਾਲ ਮੈਂ gurbani ਦਾ ਟੀਚਰ ਰਿਹਾ ਵਾਂ ਸਤਿਗੁਰੂ ਪ੍ਰਤਾਪ ਸਿੰਘ ਅਕੈਡਮੀ ਭੈਣੀ ਸਾਹਿਬ ਦੇ ਵਿੱਚ। ਮੇਰਾ ਜਨਮ ਸ਼ਰਾਬੀਆਂ ਕਬਾਬੀਆਂ ਦੇ ਘਰ ਦਾ ਹੈ। ਮੇਰਾ ਮੈਂ ਕੋਈ ਮੇਰੇ ਬਾਪ ਦਾਦੇ ਜਿਹੜੇ ਸਨ ਉਹ ਕੋਈ ਜਥੇਦਾਰ ਨਹੀਂ ਸਨ, ਕਥਾਵਾਚਕ ਨਹੀਂ ਸਨ। ਮੈਂ ਘਰੋਂ ਭੱਜ ਕੇ ਭੈਣੀ ਸਾਹਿਬ ਗਿਆ ਸੀ ਦੋ ਹਜ਼ਾਰ ਤਿੰਨ ਦੇ ਵਿੱਚ। ਨੀਲੇ ਰੰਗ ਦੀ ਪੈਂਟ ਪਾਈ ਹੋਈ ਸੀ, ਡੱਬ ਖੜੱਬੀ ਕਮੀਜ਼ ਸੀ, ਤੇ ਮੈਨੂੰ ਇਹ ਵੀ ਨਹੀਂ ਸੀ ਪਤਾ ਭੈਣੀ ਸਾਹਿਬ ਕਿੱਥੇ ਆ। ਮੈਂ ਘਰੋਂ ਪੈਸੇ ਚੋਰੀ ਕਰਕੇ ਕਿਰਾਏ ਦੇ ਆਪਣੇ ਜਸਪੁਰ ਸ਼ਹਿਰ ਤੋਂ ਅੰਬਾਲਾ ਕੈਂਟ ਦੀ ਮੈਂ ਟਿਕਟ ਲਈ, ਉੱਥੇ ਬੈਠ ਗਿਆ। ਸਵੇਰੇ ਅੰਬਾਲਾ ਕੈਂਟ ਉਤਰਿਆ, ਉਹਨਾਂ ਨੂੰ ਪੁੱਛਿਆ ਵੀ ਇੱਥੇ ਭੈਣੀ ਸਾਹਿਬ ਗੁਰਦੁਆਰਾ ਕਿੱਥੇ ਆ? ਉਹ ਕਿਸੇ ਨੂੰ ਕੋਈ ਪਤਾ ਨਹੀਂ ਕਿ ਇੱਥੇ ਕੂਕਿਆਂ ਦਾ ਗੁਰਦੁਆਰਾ ਭੈਣੀ ਸਾਹਿਬ ਕਿੱਥੇ ਹੈ। ਫਿਰ ਇੱਕ ਆਟੋ ਵਾਲਾ ਆਖਣ ਲੱਗਾ ਇੱਥੇ ਨੇੜੇ ਹੀ ਗੁਰੂ ਤੇਗ ਬਹਾਦਰ ਜੀ ਦਾ ਗੁਰਦੁਆਰਾ ਮੰਜੀ ਸਾਹਿਬ, ਉੱਥੇ ਤੁਹਾਨੂੰ ਪਤਾ ਲੱਗ ਜਾਏਗਾ। ਮੈਂ ਬੈਠ ਗਿਆ, ਮਨ ਹੀ ਮਨ ਸਤਿਗੁਰੂ ਜੀ ਦੀ ਮੂਰਤੀ ਦਾ, ਸਤਿਗੁਰੂ ਜਗਜੀਤ ਸਿੰਘ ਜੀ ਦਾ ਉਸ ਵੇਲੇ ਸਮਾਂ ਸੀ, ਉਹਨਾਂ ਦਾ ਧਿਆਨ ਧਰਿਆ। ਇੱਕ ਸੁਮਸਾਨ ਚੁਰਾਹਾ ਆਇਆ, ਉਹ ਆਖਣ ਲੱਗਾ ਜੀ ਇੱਧਰ ਨੂੰ ਚਲੇ ਜਾਓ। ਮੈਂ ਉਹਨੂੰ ਪੰਜ ਰੁਪਏ ਜੇ ਫੜਾਏ ਸਨ। ਉੱਥੇ ਸਕੂਟਰ ਤੇ ਇੱਕ ਨਾਮਧਾਰੀ ਆ ਕੇ ਰੁਕਦਾ, ਚਿੱਟਾ ਉਹਦਾ ਬਾਣਾ, ਮਾਲਾ ਗਲ ਦੇ ਵਿੱਚ ਪਾਈ, ਉਹਨੇ ਉੱਥੇ ਆ ਕੇ ਬ੍ਰੇਕ ਮਾਰੀ। ਮੈਂ ਉਹਨੂੰ ਪੁੱਛਿਆ ਭਾਜੀ ਤੁਸੀਂ, ਮੈਂ ਭੈਣੀ ਸਾਹਿਬ ਜਾਣਾ, ਜਿਹੜਾ ਕੂਕਿਆਂ ਦਾ ਗੁਰਦੁਆਰਾ ਭੈਣੀ ਸਾਹਿਬ ਕਿੱਥੇ ਹੈ? ਉਹ ਆਖਣ ਲੱਗਾ ਭੈਣੀ ਸਾਹਿਬ ਇੱਥੋਂ ਸੌ ਕਿਲੋਮੀਟਰ ਦੂਰ ਆ ਤੇ ਮੈਂ ਭੈਣੀ ਸਾਹਿਬ ਚੱਲਿਆ, ਮੇਰੇ ਮਗਰ ਬਹਿ ਜਾ।
ਵਾਹ।
ਉਹ ਬੰਦਾ ਫਿਰ ਮੈਨੂੰ ਉਹ ਦੁਬਾਰਾ ਨਹੀਂ ਮਿਲਿਆ ਜ਼ਿੰਦਗੀ ਵਿੱਚ ਕਦੇ ਵੀ, ਕਦੇ ਦਰਸ਼ਨ ਨਹੀਂ ਹੋਏ ਉਹਦੇ।
ਅੱਛਾ।
ਪਤਾ ਨਹੀਂ ਉਹ ਸ਼ਹੀਦ ਸਿੰਘ ਸੀ ਜਾਂ ਕੌਣ ਸੀ, ਸਤਿਗੁਰੂ ਜੀ ਆਪ ਆਏ ਸਨ। ਉਹ ਬੰਦਾ ਮੈਨੂੰ ਭੈਣੀ ਸਾਹਿਬ ਛੱਡ ਕੇ ਗਿਆ। ਫਿਰ ਦੋ ਹਜ਼ਾਰ ਤੇਰਾਂ ਦੇ ਵਿੱਚ ਮੈਂ ਪਰਮਾਨੈਂਟ ਭੈਣੀ ਸਾਹਿਬ ਚਲੇ ਗਿਆ, ਵਿਆਹ ਹੋਇਆ। ਹੁਣ ਦਸ ਸਾਲ ਲਗਾਤਾਰ ਮੈਨੂੰ ਉੱਥੇ ਸ਼ਰਾਬੀਆਂ ਕਬਾਬੀਆਂ ਦੇ ਘਰ ਦਾ ਮੁੰਡਾ, ਮੈਂ gurbani ਦਾ ਟੀਚਰ, ਡਿਵਿਨਿਟੀ ਪੜ੍ਹਾਈ ਮੈਂ।
ਇਹ ਸਾਰੀ ਕਿਰਪਾ ਜਿਹੜੀ ਹੈ ਸਤਿਗੁਰੂ ਦੀ। ਅਸੀਂ ਉਸ ਪਾਸੇ ਜਦੋਂ ਤੁਰ ਪੈਂਦੇ ਆ ਨਾ, ਭਾਈ ਗੁਰਦਾਸ ਜੀ ਕਹਿੰਦੇ ਤੂੰ ਇੱਕ ਕਦਮ ਉਹਦੇ ਵਾਲੇ ਪਾਸੇ ਤੁਰ ਤੇ ਸਹੀ ਨਾ, ਉਹ ਤੈਨੂੰ ਸੌ ਕਦਮ ਅੱਗੋਂ ਲੈਣ ਆਵੇਗਾ। ਇਹ ਗੱਲਾਂ ਸੱਚੀਆਂ ਨੇ, ਇਸੇ ਤਰ੍ਹਾਂ ਹੁੰਦਾ ਹੈ। ਸੋ ਆਪਾਂ ਉਸ ਪਾਸੇ ਤੁਰੀਏ ਮਾੜਾ ਜਿਹਾ, ਅਸੀਂ ਉਹਨੂੰ ਯਾਦ ਕਰੀਏ। ਅੱਜ ਅਸੀਂ ਹੁਣ ਆਉਂਦੇ ਹਾਂ ਕਿ ਸਾਡੇ ਕਰਮ ਨਹੀਂ ਕੱਟੇ ਜਾਂਦੇ, ਅਸੀਂ ਬੜੇ ਦੁਖੀ ਹਾਂ। ਨਾਮ ਦੇ ਵਿੱਚ ਏਡੀ ਵੱਡੀ ਪਾਵਰ ਆ। ਨਾਮ ਜਿਹੜਾ ਹੈ ਉਹ ਵੱਡੇ ਤੋਂ ਵੱਡਾ, ਵੱਡੇ ਤੋਂ ਵੱਡਾ ਦੁੱਖ, ਗਰੀਬੀ ਸਭ ਕੁਝ ਕੱਟਣ ਦੇ ਵਿੱਚ ਨਾਮ ਸਮਰੱਥ ਹੈ। ਗੁਰ ਕਾ ਸ਼ਬਦ ਕਾਟੈ ਕੋਟ ਕਰਮ, ਗੁਰੂ ਦਾ ਸ਼ਬਦ ਜਿਹੜਾ ਹੈ ਕਰੋੜਾਂ ਕਰਮਾਂ ਨੂੰ ਸਾੜ ਕੇ ਸਵਾਹ ਕਰ ਦਿੰਦਾ ਹੈ। ਤੁਸੀਂ ਅਗਰ ਰਾਤ ਦੀ ਕਥਾ ਦੇ ਵਿੱਚ ਆਏ ਹੁੰਦੇ ਤੇ ਮੈਂ ਉਹਦੇ ਵਿੱਚ ਦੱਸਿਆ ਸੀ ਤਿੰਨ ਤਰ੍ਹਾਂ ਦੇ ਕਰਮ ਨੇ, ਪ੍ਰਾਲਬਧ ਕਰਮ, ਸੰਚਿਤ ਕਰਮ, ਕਿਰਿਆਵਾਨ ਕਰਮ। ਤਿੰਨ ਤਰ੍ਹਾਂ ਦੇ ਕਰਮ ਨੇ ਜਿਹੜੇ ਸੰਚਿਤ ਕਰਮ ਜਿਹੜੇ ਜਮ੍ਹਾਂ ਪਏ ਨੇ, ਜਿਹੜੇ ਅਜੇ ਭੋਗਣੇ ਨੇ, ਪਤਾ ਨਹੀਂ ਕਿਹੜੇ ਜਨਮ ਦੇ ਵਿੱਚ ਕਿਹੜੇ ਕਰਮ ਦੀ ਵਾਰੀ ਆਉਣੀ, ਵਾਰੀ ਆਉਣ ਤੇ ਉਹਨੂੰ ਭੋਗਣਾ ਪੈਣਾ। ਇਹ ਤਿੰਨ ਤਰ੍ਹਾਂ ਦੇ ਕਰਮ ਜਿਹੜੇ ਨੇ ਕੇਵਲ ਨਾਮ ਦੇ ਨਾਲ ਕੱਟੇ ਜਾ ਸਕਦੇ ਨੇ। ਆਪਾਂ ਤੀਰਥਾਂ ਤੇ ਇਸ਼ਨਾਨ ਕਰਨ ਜਾਂਦੇ ਹਾਂ, ਦਾਨ ਪੁੰਨ ਕਰਦੇ ਹਾਂ, ਇਹਨਾਂ ਕਰਮ ਕਾਂਡਾਂ ਦੇ ਵਿੱਚ ਇੰਨੀ ਪਾਵਰ ਨਹੀਂ, ਇੰਨੀ ਸਮਰੱਥਾ ਨਹੀਂ ਕਿ ਤੁਹਾਡੇ ਕਰਮਾਂ ਨੂੰ ਖਤਮ ਕਰ ਦੇਣ। ਕੇਵਲ ਤੇ ਕੇਵਲ ਨਾਮ ਦੇ ਵਿੱਚ ਏਡੀ ਵੱਡੀ ਤਾਕਤ ਹੈ, ਏਡੀ ਵੱਡੀ ਸ਼ਕਤੀ ਹੈ ਜਿਹੜਾ ਤੁਹਾਡੀ ਤੁਹਾਡੇ ਕਰਮਾਂ ਨੂੰ ਖਤਮ ਕਰ ਸਕਦਾ, ਤੁਹਾਨੂੰ ਜਨਮ ਮਰਨ ਤੋਂ ਮੁਕਤ ਅਗਰ ਕਰ ਸਕਦਾ ਤੇ ਉਹ ਨਾਮ ਹੈ ਗੁਰੂ ਦਾ। ਇਸ ਕਰਕੇ ਨਾਮ ਜਪੋ। ਤੁਸੀਂ ਤੇ ਘਰ ਦੇ ਇੰਨੇ ਜੀ ਹੋ, ਸਾਰੇ ਜਣੇ ਇਕੱਠੇ ਹੋ ਕੇ ਬੈਠ ਜਾਇਆ ਕਰੋ। ਜਦੋਂ ਚਾਰ ਪੰਜ ਸਰੀਰ ਇਕੱਠੇ ਬੈਠ ਕੇ ਨਾਮ ਜਪਦੇ ਨੇ ਨਾ, ਘਰ ਦੇ ਵਿੱਚ ਜਿਹੜਾ ਸਰੀਰ ਨਾਮ ਜਪਦਾ ਉਹਦੇ ਨਾਲੋਂ ਦਸ ਗੁਣਾ ਜ਼ਿਆਦਾ ਫਲ ਮਿਲਦਾ ਗਊਸ਼ਾਲਾ ਦੇ ਵਿੱਚ ਬੈਠ ਕੇ ਭਜਨ ਕਰਨ ਦਾ। ਉਹਦੇ ਨਾਲੋਂ ਘਰ ਦੇ ਨਾਲੋਂ ਸੌ ਗੁਣਾ ਜ਼ਿਆਦਾ ਫਲ ਮਿਲਦਾ ਜਿੱਥੇ ਸੰਤ ਸਾਧੂ ਬੈਠ ਕੇ ਇਕੱਠੇ ਹੋ ਕੇ, ਜਿੱਥੇ ਸੰਤ ਸਾਧੂ ਰਹਿੰਦੇ ਨੇ, ਜਿੱਥੇ ਉਹਨਾਂ ਦੇ ਆਸ਼ਰਮ ਬਣੇ ਹੋਏ ਨੇ, ਉੱਥੇ ਸੌ ਗੁਣਾ ਜ਼ਿਆਦਾ ਫਲ ਮਿਲਦਾ। ਤੇ ਕਿਸੇ ਸਰੋਵਰ ਦੇ ਕੰਢੇ ਤੇ ਬੈਠ ਕੇ, ਨਦੀ ਦੇ ਕੰਢੇ ਤੇ ਬੈਠ ਕੇ ਭਜਨ ਕਰਨ ਦਾ ਹਜ਼ਾਰ ਗੁਣਾ ਜ਼ਿਆਦਾ ਹੋਰ ਫਲ ਵੱਧ ਜਾਂਦਾ ਹੈ ਘਰ ਦੇ ਨਾਲੋਂ। ਤੇ ਸਤ ਸੰਗਤ ਦੇ ਵਿੱਚ ਜਿੱਥੇ ਗੁਰਸਿੱਖ ਬੈਠ ਕੇ ਨਾਮ ਜਪੰਦੇ ਨੇ, ਉਹਦਾ ਲੱਖ ਗੁਣਾ ਜ਼ਿਆਦਾ ਮਹਾਤਮ ਦੱਸਿਆ। ਤੇ ਸਤਿਗੁਰੂ ਜੀ ਦੇ ਸਾਹਮਣੇ ਬੈਠ ਕੇ ਭਜਨ ਕਰਨ ਦਾ ਮਹਾਤਮ ਜਿਹੜਾ ਉਹ ਅਨੰਤ ਦੱਸਿਆ ਗਿਆ, ਉਹਦੀ ਗਿਣਤੀ ਨਹੀਂ ਕੀਤੀ ਗਈ, ਉਹਦੀ ਗਣਨਾ ਨਹੀਂ ਕੀਤੀ ਗਈ, ਉਹਦਾ ਫਲ ਅਨੰਤ ਹੈ ਸਤਿਗੁਰਾਂ ਦੇ ਸਾਹਮਣੇ ਬੈਠ ਕੇ ਭਜਨ ਕਰਨਾ। ਸੋ ਤੁਸੀਂ ਤੇ ਘਰ ਦੇ ਇੰਨੇ ਜੀ ਹੋ, ਸਾਰੇ ਜਣੇ ਇਕੱਠੇ ਬੈਠ ਕੇ ਨਾਮ ਜਪਿਆ ਕਰੋ। ਨਾਮ ਹੌਲੀ ਹੌਲੀ ਜਪੋਗੇ, ਨਾਮ ਦੇ ਵਿੱਚ ਮਨ ਲੱਗਣਾ ਸ਼ੁਰੂ ਹੋ ਜਾਵੇਗਾ। ਠੀਕ ਹੈ ਨਾ? ਸ਼ੁਰੂ ਸ਼ੁਰੂ 'ਚ ਥੋੜ੍ਹੀ ਦਿੱਕਤ ਆਉਂਦੀ ਹੈ ਕਿ ਮਨ ਆ ਨਾ, ਇਹ ਆਜ਼ਾਦ ਰਹਿਣ ਦੀ ਆਦਤ ਹੈ ਉਹਨੂੰ। ਮਨ ਕਬੀਰ ਮਨ ਪੰਖੀ ਪਿਆ ਉੱਡ ਉੱਡ ਦਹ ਦਿਸ ਜਾਏ, ਦਸ਼ਾਂ ਦਿਸ਼ਾਵਾਂ ਨੂੰ ਉੱਡਦਾ ਫਿਰਦਾ। ਇਹਨੂੰ ਕਾਬੂ ਕਰਨਾ, ਮਨ ਬੜੀ ਵੱਡੀ ਤਾਕਤ ਹੈ। ਇੱਕ ਦਿਨ ਤੇ ਤੇ ਬਸ ਵਿੱਚ ਹੋਣ ਨਹੀਂ ਲੱਗਾ, ਹੌਲੀ ਹੌਲੀ ਕਰਦਿਆਂ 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 ਕਰਦਿਆਂ, ਜਿਸ ਤਰ੍ਹਾਂ ਹੁਣ ਤੁਸੀਂ ਪੜ੍ਹਾਈ ਕੀਤੀ ਹੈ, ਕਿੰਨੇ ਸਾਲ ਲੱਗੇ ਨੇ, ਚੌਦਾਂ ਪੰਦਰਾਂ ਸਾਲ, ਸੋਲਾਂ ਸਾਲ ਲੱਗ ਗਏ ਨੇ, ਤਾਂ ਜਾ ਕੇ ਕੋਈ ਡਿਗਰੀ ਤੁਹਾਡੇ ਹੱਥ ਦੇ ਵਿੱਚ ਆਈ ਹੈ। ਇਸ ਤਰ੍ਹਾਂ ਇਹ ਅਧਿਆਤਮ ਦਾ ਮਾਰਗ ਹੈ। ਕਰਦਿਆਂ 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 ਗਲਤੀਆਂ ਹੁੰਦੀਆਂ, ਬੰਦਾ ਡਿੱਗਦਾ ਫਿਰ ਉੱਠਦਾ, ਕਾਮ ਕ੍ਰੋਧ ਲੋਭ ਮੋਹ ਹੰਕਾਰ ਡੇਗਦੇ ਨੇ ਬੰਦੇ ਨੂੰ, ਫਿਰ ਉੱਠ ਜਾਣਾ ਚਾਹੀਦਾ। ਫਿਰ ਉਸ ਪਾਸੇ ਇੱਕ ਜਿਹੜਾ ਬੱਚਾ ਫੇਲ ਹੁੰਦਾ ਕਲਾਸ ਦੇ ਵਿੱਚ, ਉਹ ਪੜ੍ਹਾਈ ਛੱਡਦਾ ਨਹੀਂ, ਉਹ ਦੁਬਾਰਾ ਫਿਰ ਉਸੇ ਕਲਾਸ ਦੇ ਵਿੱਚ ਐਡਮਿਸ਼ਨ ਲੈ ਕੇ ਫਿਰ ਉਹ ਚੰਗੇ ਨੰਬਰਾਂ ਤੋਂ ਪਾਸ ਹੁੰਦਾ ਹੈ। ਇਸੇ ਤਰ੍ਹਾਂ ਇਹ ਅਧਿਆਤਮ ਦੀ ਪੜ੍ਹਾਈ ਹੈ। ਸਾਡੇ ਤੇ ਵੀ ਇਹ ਕਾਮ ਕ੍ਰੋਧ ਲੋਭ ਹੰਕਾਰ ਸਾਡੇ ਤੇ ਵੀ ਵਿਆਪਦੇ ਨੇ, ਸਾਡੇ ਕੋਲ ਵੀ ਗਲਤੀ ਗਲਤੀਆਂ ਹੁੰਦੀਆਂ ਨੇ, ਪਰ ਦੁਬਾਰਾ ਫਿਰ ਸਤਿਗੁਰੂ ਜੀ ਦੇ ਬਚਨਾਂ ਵਿੱਚ ਆਉਂਦਾ ਨਾ, ਕੋਈ ਬੰਦਾ ਡਿੱਗ ਪਿਆ, ਉਹ ਨਾ ਹੋਵੇ ਕਿ ਉਹ ਲੇਟਣ ਹੀ ਲੱਗ ਪਵੇ, ਉਹ ਉੱਠੇ, ਮਿਹਨਤ ਕਰੇ, ਦੁਬਾਰਾ ਫਿਰ ਖੜਾ ਹੋਵੇ। ਇਹ ਜਿਹੜੇ ਵਿਕਾਰ ਨੇ, ਇਹਨਾਂ ਦੇ ਨਾਲ ਆਪਾਂ ਲੜਨਾ ਹੈ। ਸਿੱਖ ਕੌਣ ਹੈ? ਭਾਈ ਨੰਦ ਲਾਲ ਜੀ ਕਹਿੰਦੇ ਨੇ, ਖਾਲਸਾ ਸੋਈ ਜੋ ਨਿਤ ਕਰੈ ਜੰਗ, ਜਿਹੜਾ ਰੋਜ਼ਾਨਾ ਲੜਦਾ ਇਹਨਾਂ ਦੇ ਨਾਲ, ਜਿਹੜਾ ਰੋਜ਼ਾਨਾ ਜੰਗ ਕਰਦਾ ਇਹਨਾਂ ਪੰਜਾਂ ਦੇ ਨਾਲ। ਸਤਿਗੁਰੂ ਜਗਜੀਤ ਸਿੰਘ ਜੀ ਆਂਦੇ ਨੇ, ਲੜਨ ਵਾਸਤੇ ਤੁਹਾਡੇ ਕੋਲ ਬੜੀ ਵਧੀਆ ਚੀਜ਼ ਹੈ। ਕਿਹਦੇ ਨਾਲ ਲੜੋ? ਆਂਦੇ ਨੇ, ਮਨ ਹੀ ਨਾਲ ਝਗੜਾ, ਮਨ ਹੀ ਨਾਲ ਸਾਥ। ਮਨ ਦੇ ਨਾਲ ਲੜੋ, ਸਿੱਧਾ ਹੋ, ਕਿਉਂ ਨਹੀਂ ਉੱਠਦਾ ਸਵੇਰੇ, ਕਿਉਂ ਨਹੀਂ ਨਾਮ ਸਿਮਰਨ ਕਰਦਾ, ਮਨ ਦੇ ਨਾਲ ਗੱਲ ਕਰੋ। ਸੋ ਇਸ ਕਰਕੇ ਜਦੋਂ ਤੁਸੀਂ ਇਸ ਤਰ੍ਹਾਂ ਕਰਨਾ ਸ਼ੁਰੂ ਕਰ ਦੋਗੇ, ਹੌਲੀ ਹੌਲੀ ਤੁਹਾਡਾ ਜੀਵਨ ਜਿਹੜਾ ਬੜਾ ਵਧੀਆ ਬਣ ਜਾਏਗਾ। ਜੇ ਜ਼ਿੰਦਗੀ ਦੇ ਵਿੱਚ ਦੁੱਖ ਵੀ ਆਵੇਗਾ, ਉਹ ਦੁੱਖ ਦੁੱਖ ਨਹੀਂ ਲੱਗੇਗਾ, ਦੁੱਖ ਦੇ ਵਿੱਚੋਂ ਵੀ ਤੁਹਾਨੂੰ ਸੁੱਖ ਮਿਲੇਗਾ। ਗੁਰੂ ਅਰਜਨ ਦੇਵ ਜੀ ਤੱਤੀ ਤਵੀ ਤੇ ਬੈਠ ਕੇ ਵੀ ਮੁਸਕਰਾ ਰਹੇ ਸਨ। ਕਿਉਂ? ਉਹਨਾਂ ਦੇ ਕੋਲ ਨਾਮ ਸੀ।